ਸਵਾਗਤ ਆ ਵੀਰੋ ਤੁਹਾਡਾ ਆਪਣੇ YouTube channel ਤੇ। ਅੱਜ ਆਪਾਂ ਤੁਹਾਡੇ ਲਈ ਤਿੰਨ ਟਰੈਕਟਰ ਵਿਕਾਊ ਲੈ ਕੇ ਆਏ ਆ, ਦੋ ਉਨਾਹਠ ਗਿਆਰਾਂ, ਇੱਕ ਹਾਲੈਂਡ ਪਚਵੰਜਾ ਸੌ। ਆਪਾਂ ਪਹਿਲਾਂ ਗੱਲ ਕਰੀਏ ਤਾਂ ਐਚ ਐਮ ਟੀ ਉਨਾਹਠ ਗਿਆਰਾਂ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਸਾਫ ਟਰੈਕਟਰ ਆ, ਓਰੀਜਨਲ ਪੇਂਟ ਦੇ ਵਿੱਚ ਟਰੈਕਟਰ ਆ, ਘਰੇਲੂ ਟਰੈਕਟਰ ਆ, ਕਿਸੇ ਵਪਾਰੀ ਵੀਰ ਕੋਲ ਨਹੀਂ, ਘਰੇ ਸਾਂਭਿਆ ਹੋਇਆ ਟਰੈਕਟਰ ਆ, ਦੇਖ ਸਕਦੇ ਹੋ ਤੁਸੀਂ। ਮਾਡਲ ਦੀ ਗੱਲ ਕਰੀਏ, ਉੱਨੀ ਸੌ ਨੜਿਨਵੇਂ ਮਾਡਲ ਟਰੈਕਟਰ ਆ ਵੀਰੋ, ਦੋ ਹਜ਼ਾਰ ਉਨੱਤੀ ਤੱਕ ਪਾਸਿੰਗ ਪਈ ਆ ਟਰੈਕਟਰ ਦੀ। ਇੰਜਣ ਗੇਅਰ ਦਾ, ਲਿਫਟ ਦਾ, ਪਿਛਲੇ ਹਿੱਸੇ ਦਾ ਸਾਰਾ ਕੰਮ ਛੇ ਮਹੀਨੇ ਪਹਿਲਾਂ ਹੋਇਆ ਵੀਰ ਕੰਨਿਓ, ਪੂਰਾ ਤਸੱਲੀ ਨਾਲ ਕੰਮ ਕਰਾਇਆ ਗਿਆ, ਓਰੀਜਨਲ ਕੰਮ ਕਰਾਇਆ ਗਿਆ, ਸ਼ੌਂਕ ਨਾਲ ਰੱਖਿਆ ਗਿਆ ਟਰੈਕਟਰ ਆ, ਦੇਖ ਸਕਦੇ ਹੋ ਤੁਸੀਂ ਵੀਰੋ। ਰੰਗ ਪੇਂਟ ਦਾ ਪੂਰਾ ਸਾਫ ਆ, ਇੰਜਣ ਗੇਅਰ ਦੀ ਵੀਰ ਦੀ ਫੁੱਲ ਗਾਰੰਟੀ ਹੋਊਗੀ। ਵਾਹ ਚਲਾ ਕੇ ਤਸੱਲੀ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ, ਕੋਈ ਕਮੀ ਨਹੀਂ ਟਰੈਕਟਰ ਦੇ ਵਿੱਚ। ਟਾਇਰਾਂ ਦੀ ਗੱਲ ਕਰੀਏ, ਸਾਫ ਟਾਇਰ ਨੇ, ਚੰਗੀ ਕੰਪਨੀ ਦੇ ਟਾਇਰ ਨੇ। ਜੇ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਚੁਰਾਨਵੇਂ ਛੇ ਉਣੰਜਾ ਉਨਾਹਠ ਨੌ ਉਨਾਹਠ ਤੇ ਵੀਰ ਨੂੰ ਫੋਨ ਕਰਕੇ ਟਰੈਕਟਰ ਬਾਰੇ ਤੁਸੀਂ ਹੋਰ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਵੀਰੋ। ਜਿਸ ਕਿਸੇ ਵੀ ਵੀਰ ਨੇ ਟਰੈਕਟਰ ਖਰੀਦਣਾ, ਵੀਰ ਨੂੰ ਫੋਨ ਕਰਕੇ ਟਰੈਕਟਰ ਬਾਰੇ ਹੋਰ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਕਿਸੇ ਪ੍ਰਕਾਰ ਦੀ ਕੋਈ ਵੀ ਜਾਣਕਾਰੀ ਪ੍ਰਾਪਤ ਕਰਨੀ ਹੈ ਟਰੈਕਟਰ ਦੀ ਤਾਂ ਵੀਰ ਨਾਲ ਤੁਸੀਂ ਫੋਨ ਤੇ ਗੱਲ ਕਰਕੇ ਪ੍ਰਾਪਤ ਕਰ ਸਕਦੇ ਹੋ। ਹੁਣ ਆਪਾਂ ਇਸ ਦੀ ਡਿਮਾਂਡ ਦੀ ਗੱਲ ਕਰੀਏ, ਵੀਰ ਕੰਨਿਓ ਢਾਈ ਲੱਖ ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ ਵੀਰੋ। ਜੋ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਕੇ ਜਾਊਗਾ, ਵੀਰ ਉਸ ਦਾ ਸਪੈਸ਼ਲ ਮਾਣ ਤਾਣ ਕਰਨਗੇ, ਡਿਸਕਾਊਂਟ ਕਰਨਗੇ। ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ, ਪੰਜਾਹ ਪੈਸੇ ਲਗਭਗ ਚਾਰੇ ਟਾਇਰ ਨੇ ਵੀਰੋ, ਪੰਜਾਹ ਪੈਸੇ ਤੋਂ ਵੱਧ ਹੀ ਨੇ, ਘੱਟ ਨਹੀਂ ਟਾਇਰ ਵੀਰੋ, ਦੇਖ ਸਕਦੇ ਹੋ ਕੰਪਨੀ ਦੇ ਟਾਇਰ ਨੇ ਚਾਰੇ। ਇੰਜਣ ਗੇਅਰ ਦਾ ਪੂਰਾ ਨਵਾਂ ਟਰੈਕਟਰ ਆ, ਪੰਪ ਦਾ ਕੰਮ ਹੋਇਆ, ਲਿਫਟ ਦਾ ਹੋਇਆ, ਪੂਰਾ ਓਰੀਜਨਲ ਕੰਮ ਕੀਤਾ ਗਿਆ। ਬਾਡੀ ਲਾਈਨ ਦਾ, ਮਰਗਿਆਟਾਂ ਦਾ ਪੂਰਾ ਸਾਫ ਆ, ਨਵੀਂ ਬੈਟਰੀ ਆ ਵੀਰੋ, ਕੋਈ ਕਮੀ ਨਹੀਂ, ਪੂਰੀ ਤਸੱਲੀ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਅੱਗੇ ਆਪਾਂ ਗੱਲ ਕਰੀਏ ਤਾਂ ਨਿਊ ਹਾਲੈਂਡ ਪਚਵੰਜਾ ਸੌ ਤੁਹਾਡੇ ਵਾਸਤੇ ਲੈ ਕੇ ਆਏ ਆ ਵਿਕਾਊ ਵੀਰੋ, ਦੇਖ ਸਕਦੇ ਹੋ, ਬਹੁਤ ਸੋਹਣਾ ਸਾਫ ਟਰੈਕਟਰ ਆ, ਪੰਜਾਬ ਨੰਬਰ ਟਰੈਕਟਰ ਆ।
ਜੇ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਆ ਵੀਰੋ। ਘਰੇਲੂ ਟਰੈਕਟਰ ਆ, ਕਿਸੇ ਵਪਾਰੀ ਕੋਲ ਟਰੈਕਟਰ ਨਹੀਂ ਵੀਰੋ, ਸ਼ੌਂਕ ਨਾਲ ਰੱਖਿਆ ਗਿਆ ਟਰੈਕਟਰ ਆ। ਪਹਿਲੇ ਨਾਮ ਆ, ਫਸਟ ਓਨਰ ਟਰੈਕਟਰ ਆ ਵੀਰੋ। ਦੇਖ ਸਕਦੇ ਹੋ, ਡਬਲ ਡਿਸਟ੍ਰੀਬਿਊਟਰ, ਥ੍ਰੀ ਸਪੀਡ ਦੇ ਵਿੱਚ, ਡਬਲ ਕਲੱਚ, ਓਰੀਜਨਲ ਸਾਰਾ ਟਰੈਕਟਰ ਦੇਖ ਸਕਦੇ ਹੋ ਵੀਰੋ। ਕੋਈ ਕਮੀ ਨਹੀਂ ਟਰੈਕਟਰ ਦੇ ਵਿੱਚ, ਦੇਖ ਪਰਖ ਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਟਾਇਰਾਂ ਦੀ ਗੱਲ ਕਰੀਏ, ਚਾਰੇ ਟਾਇਰ ਬਿਲਕੁਲ ਨਵੇਂ ਟਾਇਰ ਨੇ ਵੀਰੋ, ਕੰਪਨੀ ਦੇ ਟਾਇਰ ਨੇ। ਅੱਗੇ ਵੀਡੀਓ ਦੇ ਵਿੱਚ ਤੁਸੀਂ ਟਰੈਕਟਰ ਨੂੰ ਚਾਰਿਓਂ ਪਾਸਿਓਂ ਦੇਖ ਸਕਦੇ ਹੋ। ਬ੍ਰੈਂਡ ਨਿਊ ਟਰੈਕਟਰ ਆ ਵੀਰੋ, ਬਿਲਕੁਲ ਨਵਾਂ ਪਿਆ ਟਰੈਕਟਰ ਆ, ਕੋਈ ਕਮੀ ਨਹੀਂ, ਬਹੁਤ ਘੱਟ ਚੱਲਿਆ ਟਰੈਕਟਰ ਆ ਵੀਰੋ। ਜੇ ਹੁਣ ਵੀਰੋ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ, ਵੀਰ ਕੰਨਿਓ ਚਾਰ ਲੱਖ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਹੋ ਜਾਊਗਾ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਨੱਬੇ ਚਾਰ ਸੋਲਾਂ ਬਿਆਲੀ ਅੱਠ ਪੱਚੀ ਤੇ ਵੀਰ ਨੂੰ ਫੋਨ ਕਰਕੇ ਟਰੈਕਟਰ ਬਾਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੋ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਕੇ ਜਾਊਗਾ, ਵੀਰ ਉਸ ਦਾ ਸਪੈਸ਼ਲ ਮਾਣ ਤਾਣ ਕਰਨਗੇ, ਰੇਟ ਵਿੱਚ ਪੂਰਾ ਮਾਣ ਤਾਣ ਕਰਨਗੇ। ਅੱਗੇ ਆਪਾਂ ਗੱਲ ਕਰੀਏ ਐਚ ਐਮ ਟੀ ਉਨਾਹਠ ਗਿਆਰਾਂ, ਦੇਖ ਸਕਦੇ ਹੋ ਵੀਰੋ ਤੁਸੀਂ, ਓਰੀਜਨਲ ਟਰੈਕਟਰ ਆ, ਕੋਈ ਤਿਆਰ ਨਹੀਂ ਕਰਿਆ ਗਿਆ ਦੁਬਾਰਾ, ਜਿਵੇਂ ਦਾ ਟਰੈਕਟਰ ਹੈਗਾ ਓਰੀਜਨਲ ਹੀ ਆ ਵੀਰੋ, ਕੋਈ ਇਹਦੇ ਰੰਗ ਪੇਂਟ ਨਹੀਂ ਕਰਿਆ ਗਿਆ ਦੁਬਾਰੇ। ਜੇ ਆਪਾਂ ਮਾਡਲ ਦੀ ਗੱਲ ਕਰੀਏ, ਉੱਨੀ ਸੌ ਸਤਾਸੀ ਮਾਡਲ ਟਰੈਕਟਰ ਆ ਵੀਰੋ ਇਹ, ਦੇਖ ਸਕਦੇ ਹੋ ਤੁਸੀਂ। ਪੰਜਾਬ ਨੰਬਰ ਟਰੈਕਟਰ ਆ ਵੀਰੋ, ਘਰੇਲੂ ਟਰੈਕਟਰ ਆ, ਕਿਸੇ ਵਪਾਰੀ ਕੋਲ ਟਰੈਕਟਰ ਨਹੀਂ ਵੀਰੋ ਇਹ, ਘਰੇ ਕੰਮ ਲਈ ਰੱਖਿਆ ਗਿਆ ਟਰੈਕਟਰ ਆ। ਬਹੁਤ ਘੱਟ ਤੇ ਵਾਜਬ ਰੇਟ ਵਾਲਾ ਟਰੈਕਟਰ ਆ ਵੀਰੋ। ਜਿਸ ਕਿਸੇ ਵੀਰ ਨੇ ਖਰੀਦਣਾ, ਤਸੱਲੀ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਵਾਹ ਚਲਾ ਕੇ ਪੂਰੀ ਤਸੱਲੀ ਕਰਕੇ ਫਿਰ ਫਿਰ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਬਹੁਤ ਹੀ ਘੱਟ ਰੇਟ ਵਾਲਾ ਟਰੈਕਟਰ ਆ ਵੀਰੋ ਇਹ। ਜੇ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ, ਵੀਰ ਕੰਨਿਓ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਹੋਊਗਾ ਵੀਰੋ। ਇੱਕ ਲੱਖ ਪੰਦਰਾਂ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ ਦੇ ਵਿੱਚ ਤੁਹਾਡਾ ਵੀਰੋ ਸੌਦਾ ਹੋਊਗਾ, ਇਹ ਟਰੈਕਟਰ ਬਣੂਗਾ। ਕੋਈ ਬਲੋ ਨਹੀਂ ਟਰੈਕਟਰ ਦੀ, ਇੰਜਨ ਦਾ ਪੂਰਾ ਸੋਹਣਾ ਨਵਾਂ ਟਰੈਕਟਰ ਆ, ਪਿਛਲੇ ਹਿੱਸੇ ਦੀ ਕੋਈ ਆਵਾਜ਼ ਨਹੀਂ, ਪੰਪ ਦਾ ਕੰਮ ਹੋਇਆ ਵੀਰੋ, ਕੋਈ ਪੈਸਾ ਨਹੀਂ ਭਾਲਦਾ ਟਰੈਕਟਰ, ਵਧੀਆ ਕੰਮ ਦੇਣ ਵਾਲਾ ਟਰੈਕਟਰ ਆ ਵੀਰੋ, ਦੇਖ ਸਕਦੇ ਹੋ ਤੁਸੀਂ।
ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਅਠਾਨਵੇਂ ਸੱਤ ਇਕਾਹਠ ਜ਼ੀਰੋ ਉਨੱਤੀ ਅੱਸੀ ਤੇ ਵੀਰ ਨੂੰ ਫੋਨ ਕਰਕੇ ਟਰੈਕਟਰ ਬਾਰੇ ਤੁਸੀਂ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਰੇਟ ਵਿੱਚ ਤੁਹਾਡਾ ਪੂਰਾ ਮਾਣ ਤਾਣ ਹੋ ਜਾਊਗਾ। ਆਪਣੇ ਚੈਨਲ ਤੇ ਐਡ ਲਵਾਉਣ ਵਾਸਤੇ ਵੀਰੋ, ਸਕਰੀਨ ਤੇ ਚੱਲ ਰਹੇ ਨੰਬਰ ਤੇ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਟੋਆਂ ਜਾਂ ਵੀਡੀਓ ਬਣਾ ਕੇ ਸਾਨੂੰ ਭੇਜੋ, ਅਸੀਂ ਤੁਹਾਡੀ ਐਡ ਫ੍ਰੀ ਦੇ ਵਿੱਚ ਕਰਾਂਗੇ। ਤੁਹਾਡੇ ਲਈ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਵੀਰੋ। ਘੱਟ ਰੇਟਾਂ ਵਿੱਚ ਖੇਤੀਬਾੜੀ ਸੰਦ ਵਾਜਬ ਰੇਟਾਂ ਦੇ ਵਿੱਚ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।